ਮੌਜੂਦਾ ਮੰਤਰੀ ਮੀਤ ਹੇਅਰ ਵੀ ਹੈ, ਸੁਖਪਾਲ ਸਿੰਘ ਖਹਿਰਾ ਵੀ ਆ ਗਏ ਨੇ, ਜਿਹੜੇ ਤੁਹਾਡੇ ਨਾਲ ਕਈ ਸਟੇਜਾਂ ਤੇ ਇਕੱਠੇ ਵੀ ਹੁੰਦੇ ਰਹੇ ਨੇ ਇੱਕ ਸਾਂਝੇ ਮੋਰਚੇ ਦੇ ਵਿੱਚ।
ਕੋਈ ਨਹੀਂ, ਕੋਈ ਵੀ ਆ ਜਾਏ, ਮੇਰਾ ਮਤਲਬ ਉਹਨਾਂ ਦਾ ਫਰਜ਼ ਹੈ ਇੱਥੇ ਆ ਕੇ ਇਲੈਕਸ਼ਨ ਲੜਨੇ, ਤਾਂ ਸਾਰੇ ਮੋਦੀ ਸਾਹਿਬ ਵੀ ਆ ਸਕਦੇ ਹੈ, ਸੋਨੀਆ ਜੀ ਵੀ ਆ ਸਕਦੇ ਹੈ, ਪ੍ਰਿਯੰਕਾ ਜੀ ਵੀ ਆ ਸਕਦੇ ਹੈ, ਕੋਈ ਵੀ ਆ ਸਕਦਾ ਹੈ। ਤੇ ਇਹ ਤਾਂ ਇਲੈਕਸ਼ਨ ਦਾ ਮੇਰਾ ਮਤਲਬ ਹੈ ਇੱਕ ਦਸਤੂਰ ਹੈ ਕਿ ਕੋਈ ਵੀ ਆ ਕੇ ਇਲੈਕਸ਼ਨ ਲੜ ਸਕਦਾ। ਸੋ ਜੀ ਆਇਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਆਏ ਹੈ।
ਹਲਕੇ ਦੇ ਵਿੱਚ ਕਿਹੋ ਜਿਹੇ ਮੁੱਦੇ ਆ ਜਿਹੜੇ ਮਾਨ ਸਾਹਿਬ ਤੁਹਾਡੇ ਸਾਹਮਣੇ ਆ ਰਹੇ ਨੇ?
ਮੇਰੇ ਮੁੱਦੇ ਹੈਗੇ ਆ, ਇੱਕ ਤਾਂ ਗਰੀਬੀ ਹੈ, ਇੱਕ ਕਿਸਾਨਾਂ ਦੇ ਉੱਤੇ ਬਹੁਤ ਜ਼ਬਰ ਹੋ ਰਿਹਾ ਹੈ ਤੇ ਜਿਹੜੇ ਇਹ ਵਪਾਰੀ ਹੈ ਉਹਨਾਂ ਦੀ ਵੀ ਮੰਡੀਆਂ ਦੇ ਵਿੱਚੋਂ ਜਿਹੜੀ ਕਣਕ ਹੈ ਉਹ ਵੱਡੇ ਵੱਡੇ ਸ਼ਾਹੂਕਾਰ ਖਰੀਦ ਕੇ ਲੈ ਕੇ ਜਾ ਰਹੇ ਹੈ। ਥੋੜ੍ਹੇ ਚਿਰ ਦੇ ਵਿੱਚ ਜਿਹੜੇ ਵੀ ਸਾਡੇ ਮੰਡੀਆਂ ਵਾਲੇ ਲਾਲੇ ਬਾਣੀਏ ਹੈਗੇ ਹੈ ਉਹਨਾਂ ਨੂੰ ਵੀ ਬਹੁਤ ਵੱਡੀ ਸੱਟ ਮਿਲੂਗੀ, ਜਿਹਦਾ ਇਹ ਮੈਨੂੰ ਫਿਕਰ ਹੈ। ਤੇ ਪਰ ਇਸ ਤਰ੍ਹਾਂ BJP ਤੇ RSS ਦੀ ਪਾਲਿਸੀ ਹੈ ਕਿ ਵੱਡੇ ਜਿੰਨੇ ਵੀ ਕਰੋੜਾਂਪਤੀ ਹੈ ਉਹਨਾਂ ਨੂੰ ਅੱਗੇ ਰੱਖਣਾ ਤੇ ਉਹਨਾਂ ਦੇ ਜਿਹੜੇ ਉਹਨਾਂ ਦੇ ਮੁਫਾਦ ਹੈ ਉਹਨਾਂ ਨੂੰ ਅੱਗੇ ਰੱਖ ਕੇ ਚੱਲਣਾ ਹੈਗਾ। ਜਿਹੜਾ ਛੋਟਾ ਆਦਮੀ ਹੈ, ਗਰੀਬ ਹੈ ਤੇ ਕਿਸਾਨ ਹੈ, ਉਹਦੇ ਵੱਲ ਇਸ ਪਾਰਟੀ ਦੀ ਨਿਗਾਹ ਨਹੀਂ ਹੈ। ਔਰ ਮੋਦੀ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਸੀ ਕਿ ਘਰ ਘਰ ਨੌਕਰੀ ਦੇਣਗੇ, ਤੇ ਉਹ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋਈ ਪਈ ਹੈ। ਸਾਡੀ ਪਾਰਲੀਮੈਂਟ ਦੇ ਵਿੱਚ ਮੈਂ ਬੈਠਾ ਸੀਗਾ ਜਦੋਂ ਦੋ ਆਦਮੀ ਸਿਕਿਉਰਿਟੀ ਨੂੰ ਤੋੜ ਕੇ ਉੱਪਰਲੀ ਗੈਲਰੀ ਦੇ ਵਿੱਚ ਆ ਗਏ ਤੇ ਗੈਲਰੀ ਦੇ ਵਿੱਚੋਂ ਥੱਲੇ ਛਾਲਾਂ ਪਾਰਲੀਮੈਂਟ ਦੇ ਵਿੱਚ ਮਾਰੀਆਂ ਤੇ ਉਹਨਾਂ ਨੇ ਗੈਸ ਵੀ ਛੱਡਤੀ। ਤੇ ਉਹਨਾਂ ਦਾ ਸਵਾਲ ਸਿਰਫ ਇੱਕ ਸੀਗਾ ਕਿ ਬੇਰੁਜ਼ਗਾਰੀ ਹੈ। ਉਹਨਾਂ ਨੇ ਕੋਈ ਕਿਸੇ ਦਾ ਨੁਕਸਾਨ ਨਹੀਂ ਸੀ ਕਰਨਾ, ਕੋਈ ਕਿਸੇ ਨੂੰ, ਪਰ ਦੁਨੀਆ ਨੂੰ ਦਿਖਾਉਣਾ ਸੀ ਕਿ ਜਿਹੜੇ ਵਾਅਦੇ ਇਹ ਸਿਆਸਤਦਾਨ ਮੋਦੀ ਸਾਹਿਬ ਜਾਂ ਆਮ ਪਾਰਟੀ ਕਹਿੰਦੀ ਹੈ ਕਿ ਹਰੇਕ ਬੀਬੀ ਦੇ ਬੈਂਕ ਦੇ ਵਿੱਚ 1000 ਰੁਪਈਆ ਮਹੀਨੇ ਚੜ੍ਹਦੇ ਅਸੀਂ ਪਾ ਦਾਂਗੇ, ਉਹ ਵੀ ਨਹੀਂ ਹੋਇਆ। ਸੋ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਆ ਉਹ ਗਲਤ ਕੀਤੇ ਹੈ। ਤੇ ਜਿਹੜੀ ਫੋਰਨ ਪਾਲਿਸੀ ਹੈ ਉਹਦੇ ਵਿੱਚ ਵੀ ਇਹ BJP RSS ਨੇ ਡਿਫੈਂਸ ਪਾਲਿਸੀ ਦੇ ਵਿੱਚ 4 ਸਾਲ ਇੱਕ ਸਿਪਾਹੀ ਦੀ ਨੌਕਰੀ ਰੱਖੀ ਹੈ, ਜਿਹੜਾ ਕਿ 4 ਸਾਲਾਂ ਦੇ ਵਿੱਚ ਫੌਜ ਦੇ ਵਿੱਚ ਸਾਰਾ ਕੁਝ ਨਹੀਂ ਸਿੱਖ ਸਕਦਾ। ਤੇ ਫੌਜ ਦਾ ਜਿਹੜਾ ਵੀ ਮੁਕਾਬਲਾ ਇੱਕ ਜਾਨਦਾਰ ਚੀਨ ਜਾਂ ਪਾਕਿਸਤਾਨ ਦੀ ਫੌਜ ਦੇ ਨਾਲ ਹੋਇਆ ਤੇ ਆਪਣੀ ਫੌਜ ਉਹਦੇ ਖਿਲਾਫ ਫੇਲ ਹੋਊਗੀ। ਦੂਸਰੀ ਗੱਲ ਹੈ ਕਿ ਜਿਹੜੇ ਮੋਦੀ ਸਾਹਿਬ ਹੈ, ਹੋਮ ਮਿਨਿਸਟਰ ਹੈ ਸ਼ਾਹ ਜੀ, ਤੇ ਜੈ ਸ਼ੰਕਰ ਜੀ ਫੋਰਨ ਮਿਨਿਸਟਰ ਹੈ, ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਇਹਨਾਂ ਨੇ ਬੜੀ ਇੱਕ ਵੱਡੀ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਕਿਤੇ ਵੀ ਜਹਾਨ ਦੇ ਵਿੱਚ ਰਹਿੰਦਾ ਹੋਵੇ, ਉਹਨੂੰ ਅਸੀਂ ਮਾਰ ਦੇਣਾ। ਇਸ ਪਾਲਿਸੀ ਦੇ ਤਹਿਤ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰ ਦਿੱਤਾ ਹੈਗਾ, ਮਲਕ ਨੂੰ ਮਾਰ ਦਿੱਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਆਪਣੇ ਖੰਡੇ ਨੂੰ ਮਾਰ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰ ਦਿੱਤਾ, ਰੋਡੇ ਨੂੰ ਮਾਰ ਦਿੱਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਹੈ। ਤੇ ਅਜੇ ਵੀ ਜੈ ਸ਼ੰਕਰ ਜੀ ਕਹਿੰਦੇ ਹੈ ਕਿ ਜਿਹੜਾ ਕਾਨੂੰਨ ਤੋੜੂਗਾ, ਜਿੱਥੇ ਮਰਜ਼ੀ ਚਲਿਆ ਜਾਏ, ਅਸੀਂ ਉਹਦੇ ਪਿੱਛੇ ਭੱਜਾਂਗੇ ਤੇ ਮਾਰਾਂਗੇ। ਪਰ ਅਮਰੀਕਾ ਨੇ ਬਹੁਤ ਤਕੜਾ ਸਟੈਂਡ ਲੈ ਲਿਆ, ਜਿਹੜਾ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹਦੇ ਮੁਲਜ਼ਮ ਫੜ ਲਏ ਹੈ। ਤੇ ਮੇਰਾ ਕਹਿਣ ਦਾ ਮਤਲਬ ਹੈ ਕਿ ਇੰਡੀਆ ਦੀ ਸਰਕਾਰ ਨੇ ਇੱਕ ਫੌਜਦਾਰੀ ਕੀਤੀ ਹੈ, ਕਿਉਂ ਕਰਕੇ ਕਾਨੂੰਨ ਹੈ ਕਿ ਜਿਹੜਾ ਵੀ ਕੋਈ ਆਪਣੇ ਦੇਸ਼ ਦੇ ਨਾਲ, ਜਿਹਦੇ ਨਾਲ ਦੂਜੇ ਦੇਸ਼ ਦੀ ਮਿੱਤਰਤਾ ਹੈ, ਜੇ ਉਸ ਨੂੰ ਤੋੜਦਾ ਤੇ ਉਹ ਇੱਕ ਬੜਾ ਵੱਡਾ ਜੁਰਮ ਹੈ। ਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਕਿ ਇਹ ਜਿਨ੍ਹਾਂ ਦੇ ਨਾਮ ਹੈ ਲਏ ਹੈ, Modi, Shah, Jai Shankar, national security adviser, ਇਹਨਾਂ ਦੇ ਖਿਲਾਫ ਫੌਜਦਾਰੀ ਦੇ ਮੁਕੱਦਮੇ ਦਰਜ ਕਰੋ, ਕਿਉਂ ਕਰਕੇ ਇਹਨਾਂ ਨੇ ਕਾਨੂੰਨ ਤੋੜਤਾ ਹੈ। ਕੈਨੇਡਾ ਦੇ ਵਿੱਚ ਕਤਲ ਕਰਕੇ, ਅਮਰੀਕਾ ਦੇ ਵਿੱਚ ਕੋਸ਼ਿਸ਼ ਕਰਕੇ, ਬਰਤਾਨੀਆ ਦੇ ਵਿੱਚ ਕਤਲ ਕਰਕੇ, ਪਾਕਿਸਤਾਨ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਪੰਜਾਬ ਦੇ ਵਿੱਚ।
ਮਾਨ ਸਾਹਿਬ, ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਦੇ ਹਾਂ, ਪਹਿਲਾਂ ਤੁਸੀਂ ਐਮਪੀ ਰਹੇ ਹੋ, ਕਿਹੜੇ ਤੁਸੀਂ ਕੰਮ ਜਿਹੜੇ ਤੁਸੀਂ ਸ਼ੁਰੂ ਕੀਤੇ ਸੀ ਜਾਂ ਕਰਨ ਵਾਲੇ ਅਧੂਰੇ ਰਹਿ ਗਏ, ਜਿਹੜੇ ਆਉਣ ਵਾਲੇ ਸਮੇਂ ਦੇ ਲੋਕਾਂ ਦੇ ਪੂਰੇ ਕੀਤੇ ਜਾਣਗੇ?
ਮੈਂ ਤਾਂ ਜੀ 5 ਸਾਲ ਜਦੋਂ ਪਹਿਲਾਂ ਸੀ ਪੂਰੇ ਕਰਕੇ ਗਿਆ ਸੀ, ਸਾਰੀਆਂ ਸੜਕਾਂ ਬਣਾਤੀਆਂ ਸੀਗੀਆਂ, ਰੁੱਖ ਲਗਵਾਤੇ ਸੀਗੇ, ਇਹ ਜਿੰਨੀਆਂ ਵੀ ਗਊਸ਼ਾਲਾ ਸੀ ਉਹਨਾਂ ਨੂੰ ਉਹ ਦੇਤਾ ਸੀਗਾ, ਇਹ ਗ੍ਰਾਂਟਸ ਦੇਤੇ ਸੀ, ਮੁਸਲਮਾਨਾਂ ਦੀਆਂ ਜਿਹੜੀਆਂ ਇਹ ਕਬਰਿਸਤਾਨ ਸੀ ਚਾਰ ਦੀਵਾਰੀ ਕਰਾਤੀ ਸੀ, ਜਿਹੜੇ ਰੰਗਰੇਟੇ ਸਿੱਖ ਸੀ ਉਹਨਾਂ ਦੀਆਂ ਧਰਮਸ਼ਾਲਾ ਬਣਵਾਤੀਆਂ ਸੀਗੀਆਂ। ਕੋਈ ਵਰਗ ਨਹੀਂ ਰਿਹਾ ਜਿਸ ਦੀ ਮੈਂ ਸੇਵਾ ਨਹੀਂ ਕੀਤੀ ਪਹਿਲਾਂ ਵੀ ਤੇ ਹੁਣ ਵੀ। 1.5 ਸਾਲ ਦੇ ਵਿੱਚ ਮੈਂ ਛੇਤੀ ਛੇਤੀ ਜਿੰਨਾ ਵੀ ਮੇਰੇ ਕੋਲੇ ਪੈਸਾ 9 ਕਰੋੜ ਸੀਗਾ, ਮੈਂ ਪੂਰਾ ਖਰਚ ਕੇ ਤੇ ਮੋਦੀ ਸਾਹਿਬ ਨੂੰ ਕਿਹਾ ਮੈਨੂੰ ਹੋਰ ਦਿਓ, ਕਿਉਂ ਕਰਕੇ ਗਰੀਬੀ ਸਾਡੇ ਕੋਲੇ ਬਹੁਤ ਜ਼ਿਆਦਾ ਹੈਗੀ ਹੈ ਤੇ ਗਰੀਬੀ ਤੁਸੀਂ ਤੋੜਨਾ ਚਾਹੁੰਦੇ ਹੋ, ਪਰ ਇਹਦਾ ਲੱਕ ਨਹੀਂ ਟੁੱਟਿਆ, ਕਿਉਂ ਕਰਕੇ ਗਰੀਬਾਂ ਦੇ ਕੋਲੇ ਘਰ ਹੈ ਨਹੀਂ ਗੇ, ਟੁੱਟੇ ਫੁੱਟੇ ਹੈ ਤੇ ਉਹਨਾਂ ਦੇ ਕੋਲੇ ਕਮਰਾ ਵੀ ਇੱਕ ਹੈ, ਉਹਦੇ ਵਿੱਚ ਜਿਹਦਾ ਘਰ ਹੈ ਉਹ ਵੀ ਰਹਿੰਦੇ ਹੈ, ਉਹਨਾਂ ਦਾ ਮੁੰਡਾ ਤੇ ਨੂੰਹ ਵੀ ਰਹਿੰਦੀ ਹੈ। ਜਦੋਂ ਜਵਾਈ ਤੇ ਧੀ ਆ ਜੇ ਉਹ ਵੀ ਰਹਿੰਦਾ ਹੈ। ਜਦੋਂ ਕੜਾਕੇ ਦੀ ਠੰਡ ਸਿਆਲ ਦੇ ਵਿੱਚ ਪੈ ਜਾਂਦੀ ਹੈ ਤੇ ਉਹਨਾਂ ਦਾ ਡੰਗਰ ਮੱਝ ਜਾਂ ਇਹ ਕੋਈ ਪਸ਼ੂ ਹੋਏ, ਉਹ ਵੀ ਉਸੇ ਕਮਰੇ ਦੇ ਵਿੱਚ ਹੁੰਦਾ ਹੈ ਤੇ ਮੈਨੂੰ ਬੜਾ ਅਫਸੋਸ ਹੈ। ਤੇ ਦੂਸਰੇ ਪਾਸੇ ਮੈਂ ਦੇਖ ਰਿਹਾ ਕਿ ਇਹ ਆਪਾਂ ਰਾਸ਼ਟਰਵਾਦੀ ਹਿੰਦੂਤਵਾ ਦੇ ਲਈ, ਰਾਮ ਮੰਦਿਰ ਦੇ ਲਈ ਵੋਟਾਂ ਮੰਗ ਰਹੇ ਹੈ ਬੀਜੇਪੀ ਆਰਐਸਐਸ, ਪਰ ਜਦੋਂ ਇੱਕ ਧਾਰਮਿਕ ਹਿੰਦੂਆਂ ਦੀ ਗਊ ਕੂੜਾ ਖਾਂਦੀ ਹੋਵੇ ਤੇ ਇਹ ਪਲਾਸਟਿਕ ਦੇ ਲਿਫਾਫੇ ਖਾਂਦੀ ਹੋਵੇ, ਮੈਨੂੰ ਬੜੀ ਸ਼ਰਮ ਆਉਂਦੀ ਹੈ। ਦੂਸਰੀ ਸ਼ਰਮ ਹੈ ਕਿ ਗੰਗਾ ਇੱਕ ਪਵਿੱਤਰ ਹਿੰਦੂਆਂ ਦਾ ਪੁਰਾਣਾ ਦਰਿਆ ਹੈ ਤੇ ਉਹਦੇ ਵਿੱਚ ਸਾਰੀ ਗੰਦਗੀ, ਜਿੰਨੇ ਵੀ ਸ਼ਹਿਰ ਹੈ, ਉਹਦੀ ਗੰਦਗੀ ਗੰਗਾ ਦੇ ਵਿੱਚ ਜਾਂਦੀ ਹੈ। ਬੇਸ਼ੱਕ ਮਿਊਨਿਸਪੈਲਿਟੀ ਹੋਵੇ, ਬੇਸ਼ੱਕ ਟੋਇਲਟ ਹੋਵੇ, ਐਮਪੀ, ਮੈਂਬਰ ਪਾਰਲੀਮੈਂਟ ਸਾਡੇ ਮੋਦੀ ਸਾਹਿਬ ਵਾਰਾਣਸੀ ਦੇ ਹੈ, ਜਦੋਂ ਆਪਣਾ ਪੇਟ ਸਾਫ਼ ਕਰਦੇ ਹੈ, ਉਹ ਵੀ ਫਲੱਸ਼ ਖਿੱਚਦੇ ਹੈ ਤੇ ਉਹ ਵੀ ਗੰਗਾ ਜੀ ਦੇ ਵਿੱਚ ਜਾਂਦਾ ਹੈ। ਤੇ ਹਿੰਦੂਆਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਖਿਆਲ ਰੱਖਣਾ ਚਾਹੀਦਾ ਕਿ ਕਿਵੇਂ 1947 ਤੋਂ ਬਾਅਦ ਜਦੋਂ ਗੰਗਾ ਅੰਗਰੇਜ਼ਾਂ ਦੇ ਵੇਲੇ ਸਾਫ਼ ਸੁਥਰੀ ਚੱਲਦੀ ਸੀ, ਜਦ ਦਾ ਹਿੰਦੂਤਵਾ ਦਾ ਰਾਜ ਆਇਆ ਤਾਂ ਸਾਰੀ ਗੰਦਗੀ ਆਪਣੇ ਧਾਰਮਿਕ ਦਰਿਆ ਦੇ ਵਿੱਚ ਇਹ ਹਿੰਦੂਤਵਾ ਦੀਆਂ ਸਰਕਾਰਾਂ ਸਿੱਟਦੀਆਂ ਰਹਿੰਦੀਆਂ, ਜਿਹੜੀ ਸ਼ਰਮ ਦੀ ਗੱਲ ਹੈ ਤੇ ਗਊ ਨੂੰ ਵੀ ਨਹੀਂ ਸਾਂਭ ਸਕਦੇ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਕਿ 100 ਰੁਪਈਆ ਪ੍ਰਤੀ ਹਰੇਕ ਗਊਸ਼ਾਲਾ ਦੀ ਗਾਂ ਨੂੰ ਮਿਲਣਾ ਚਾਹੀਦਾ, ਜਿਹਦੇ ਨਾਲ ਗਊਸ਼ਾਲਾ ਵਾਲੇ ਸਾਡੇ ਜ਼ਿਮੀਂਦਾਰਾਂ ਤੋਂ ਪੱਠੇ ਖਰੀਦਣਗੇ। ਹੁਣ ਗਊਆਂ ਉਹਨਾਂ ਦੇ ਖੇਤਾਂ ਨੂੰ ਉਜਾੜਦੀਆਂ, ਉਹ ਸਾਰੀ ਸੰਭਾਲ ਹੋ ਜੂਗੀ। ਪਰ ਮਜ਼ਹਬ ਨੂੰ ਬੀਜੇਪੀ ਤੇ ਆਰਐਸਐਸ ਨੇ ਉੱਤੇ ਰੱਖਿਆ, ਪਰ ਜਿਹੜੇ ਬੁਨਿਆਦੀ ਅਸੂਲ ਹੈ ਕਿ ਗਾਂ ਦੀ ਸੇਵਾ ਕਰਨੀ ਹੈ, ਉਹਨੂੰ ਧਾਰਮਿਕ ਸਮਝਣਾ ਹੈ, ਗੰਗਾ ਨੂੰ ਧਾਰਮਿਕ ਸਮਝਣਾ ਹੈ, ਇਹ ਇਹਨਾਂ ਦੇ ਦਿਮਾਗ ਦੇ ਵਿੱਚ ਅਜੇ ਤੱਕ ਨਹੀਂ ਵੜਿਆ ਹੈਗਾ। ਪਰ ਮਸੀਤਾਂ ਨੂੰ ਤੋੜ ਕੇ ਮੰਦਰ ਜ਼ਰੂਰ ਬਣਾ ਸਕਦੇ ਹੈ। ਤੇ ਪਰਸੋਂ ਚੌਥੇ ਦੀ ਗੱਲ ਹੈ ਕਿ ਪਿਸ਼ਾਵਰ ਦੇ ਇਲਾਕੇ ਦੇ ਵਿੱਚ 1947 ਦੇ ਵਿੱਚ ਜਿਹੜਾ ਹਿੰਦੂਆਂ ਦਾ ਮੰਦਰ ਬਣਿਆ ਸੀ, ਉਹਨੂੰ ਤੋੜ ਕੇ ਉੱਥੇ ਬਾਜ਼ਾਰ ਬਣਾ ਦਿੱਤਾ, ਜਿਹੜੀ ਬਹੁਤ ਸ਼ਰਮ ਦੀ ਗੱਲ ਹੈ ਕਿ ਹਿੰਦੂ ਮੁਸਲਮਾਨ ਇਹੋ ਜਿਹੇ ਕੰਮ ਕਰਦੇ ਹੈ। ਤੇ ਗਾਂਧੀ ਨੇ ਤੇ ਬੀਜੇਪੀ ਆਰਐਸਐਸ ਨੇ 1984 ਦੇ ਵਿੱਚ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਹਮਲੇ ਕੀਤੇ ਸੀਗੇ, ਜਿਹਦੇ ਜ਼ਖਮ ਅਜੇ ਤੱਕ ਸਿੱਖਾਂ ਤੋਂ ਧੋ ਨਹੀਂ ਸਕੇ। ਤੇ ਦੂਜੀ ਪਾਸੇ ਹੈ ਉਹਨਾਂ ਦੀ ਅਸੈਸੀਨੇਸ਼ਨਸ ਬਾਹਰ ਦੇ ਮੁਲਕਾਂ ਦੇ ਵਿੱਚ ਸ਼ੁਰੂ ਕਰਤੀ ਹੈ ਕਿ ਜਿਹੜਾ ਵੀ ਆਜ਼ਾਦੀ ਦਾ ਗੱਲ ਕਰੂਗਾ, ਉਹਨੂੰ ਅਸੀਂ ਜਾਨੋਂ ਮਾਰ ਦੇਣਾ।
ਮਾਨ ਸਾਹਿਬ, ਜਿਹੜਾ ਵਾਹਗਾ ਬਾਰਡਰ ਦੇ ਵਪਾਰ ਖੋਲ੍ਹਣਗੇ, ਉਹਦੇ ਬਾਰੇ ਤੁਹਾਡਾ ਸਟੈਂਡ?
ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ ਕਿ ਵਾਹਗਾ ਖੁੱਲ੍ਹਣਾ ਚਾਹੀਦਾ ਹੈ।
ਹੁਣ ਸਾਡੀਆਂ ਕਣਕਾਂ ਆ ਗਈਆਂ, ਪਾਕਿਸਤਾਨ ਦੇ ਵਿੱਚ ਕਣਕ ਦੀ ਘਾਟ ਹੈ, ਪਾਕਿਸਤਾਨ ਰੂਸ ਤੋਂ ਕਣਕ ਮੰਗਾ ਰਿਹਾ ਹਜ਼ਾਰਾਂ ਮੀਲਾਂ, ਪਰ ਸਾਡੀ ਤਾਂ ਵੱਟ ਲੱਗਦੀ ਹੈ ਵੱਟ ਦੇ ਨਾਲ ਅਤੇ ਅਸੀਂ ਬੋਰੀਆਂ ਸਿੱਟ ਕੇ ਉੱਧਰ ਭੇਜ ਸਕਦੇ ਹਾਂ। ਅਤੇ ਸਾਡੀ ਟਰੇਡ ਕਿਉਂ ਨਹੀਂ ਮੋਦੀ ਅਤੇ BJP RSS ਖੋਲ੍ਹਦੇ ਕਿ ਜਿਹੜੀ ਸਾਡੀ ਬਾਸਮਤੀ ਇੱਥੇ 3500 ਰੁਪਈਆ ਕੁਇੰਟਲ ਵਿਕਦੀ ਹੈ, ਜੇ ਪਾਕਿਸਤਾਨ ਤੋਂ ਅੱਗੇ ਚਲੇ ਜਾਈਏ ਇਰਾਨ ਦੇ ਵਿੱਚ, ਉੱਥੇ 25,000 ਰੁਪਈਆ ਕੁਇੰਟਲ ਉਸੇ ਬਨਸਪਤੀ ਦਾ ਹੈ। ਸਾਡੀ ਟਰਾਂਸਪੋਰਟ ਵਧੇ, ਸਾਡੇ ਜਿਹੜੇ ਲੋਕ ਹੈ ਉਹ ਮਜ਼ਦੂਰੀ, ਖੇਤ ਮਜ਼ਦੂਰੀ ਕਰਦੇ ਹੈ, ਕਿਸਾਨੀ ਕਰਦੇ ਹੈ, ਟਰਾਂਸਪੋਰਟ ਕਰਦੇ ਹੈ, ਵਪਾਰ ਕਰਦੇ ਹੈ, ਦੁਕਾਨਦਾਰ ਨੇ, ਇਹ ਸਾਰੇ ਪ੍ਰਫੁੱਲਤ ਹੋਣਗੇ ਅਤੇ ਇਹ ਨੌਕਰੀਆਂ 'ਤੇ ਲੱਗਣਗੇ, ਟਰਾਂਸਪੋਰਟ ਵਧੂਗੀ ਅਤੇ ਆਵਾਜਾਈ ਵਧੂਗੀ ਅਤੇ ਸਾਡਾ ਕਸ਼ਮੀਰ ਦਾ, ਹਿਮਾਚਲ ਦਾ, ਹਰਿਆਣੇ ਦਾ, ਰਾਜਸਥਾਨ, ਪੰਜਾਬ ਦਾ ਬਹੁਤ ਫਾਇਦਾ ਹੋਊਗਾ ਜੇ ਬਾਰਡਰ ਵਾਹਗੇ ਦਾ ਖੁੱਲ੍ਹੂਗਾ।
ਮਾਨ ਸਾਹਿਬ, ਪੂਰੇ ਪੰਜਾਬ ਦੀ ਗੱਲ ਕਰੀਏ, ਕੁਛ ਸੀਟਾਂ ਚਰਚਾਵਾਂ ਚੱਲ ਰਹੀਆਂ ਕਿ ਪਾਰਟੀਆਂ 'ਚ ਆਪਸ 'ਚ ਸਮਝੌਤੇ ਹੋ ਰਹੇ ਨੇ ਸੀਟਾਂ ਦੇ ਫੇਰ ਬਦਲਣ ਨੂੰ ਲੈ ਕੇ, ਕੈਂਡੀਡੇਟ ਉਮੀਦਵਾਰ ਚੰਗਾ ਮਾੜਾ ਖੜ੍ਹਾ ਕਰਨ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਨਹੀਂ ਜੀ ਪਤਾ ਹੈਗਾ, ਮੇਰੇ ਖਿਲਾਫ ਤਾਂ ਕੋਈ ਐਸਾ ਖੜ੍ਹਾ ਹੋਇਆ ਨਹੀਂ, ਜਦੋਂ ਖੜ੍ਹਾ ਹੋਊਗਾ ਤਾਂ ਦੱਸ ਦਾਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਜੀ ਆਪਣੇ ਕਿੰਨੇ ਕੈਂਡੀਡੇਟ ਜਿਹੜੇ ਖੜੇ ਕਰਤੇ ਤੇ ਰਹਿੰਦੀਆਂ ਸੀਟਾਂ ਬਾਰੇ ਕੀ ਵਿਚਾਰ?
9 ਖੜ੍ਹੇ ਕਰਤੇ ਜੀ, 2 ਹਰਿਆਣੇ ਦੇ ਵਿੱਚ ਕੀਤੇ ਹੈਗੇ ਹੈ ਅਤੇ ਬਾਕੀ ਦੀਆਂ ਸੀਟਾਂ ਵੀ ਹੁਣ 4-5 ਦਿਨਾਂ 'ਚ ਅਸੀਂ ਭਰ ਦੇਣੀਆਂ ਹੈਗੀਆਂ। ਸਾਰੀਆਂ 14 ਸੀਟਾਂ 'ਤੇ ਪੰਜਾਬ ਦੇ ਵਿੱਚ ਅਸੀਂ ਇਲੈਕਸ਼ਨ ਲੜ ਰਹੇ ਹਾਂ।
ਠੀਕ ਹੈ ਜੀ, thank you.
ਸਰ, ਜਿਵੇਂ Sangrur ਹਲਕੇ ਦੀ ਗੱਲ ਕੀਤੀ, ਸੰਗਰੂਰ ਹਲਕੇ ਦੇ ਵਿੱਚ ਜਦੋਂ 21 ਬੰਦਿਆਂ ਦੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਹੋਈ ਸੀ ਤੇ ਉਹਨਾਂ ਬਾਰੇ ਜਿਹੜਾ ਬਿਆਨ ਆਏ ਸੀਗੇ ਵੀ ਐਸਾ ਕਰਕੇ ਠੇਕੇ ਤੋਂ ਸ਼ਰਾਬ ਨਹੀਂ ਗਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦਾ ਜੀ ਮੈਂ ਬਹੁਤ ਪਿੱਛਾ ਕੀਤਾ ਸੀਗਾ, ਪਰ ਉਹਨਾਂ ਨੇ ਕਾਮਰੇਡਾਂ ਨੇ ਇੱਕ ਕਮੇਟੀ ਬਣਾ ਲਈ ਸੀਗੀ ਜਿਹੜੀ ਅੱਗੇ ਗੱਲ ਚੱਲਣ ਨਹੀਂ ਦਿੱਤੀ। ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਤਾਂ ਡਿਪਟੀ ਕਮਿਸ਼ਨਰ ਨੂੰ ਵੀ ਕਿਹਾ ਸੀਗਾ ਕਿ ਇਹ ਜਿਹੜੇ ਮੌਤ ਦੇ ਹੱਥ ਆਏ ਹੈ, ਇਹ ਗਰੀਬ ਆਦਮੀ ਹੈ, ਇਹਨਾਂ ਦੇ ਮਾਂ ਪਿਓ ਕੋਲੇ ਮੈਂ ਸਾਰਿਆਂ ਕੋਲੇ ਗਿਆ, ਬਿਰਧ ਹੈ, ਉਹ ਖਾਣਾ ਪੀਣਾ ਕਿਵੇਂ ਕਰਨਗੇ, ਕਿਉਂ ਕਰਕੇ ਉਹਨਾਂ ਦੇ ਕਮਾਉਣ ਵਾਲੇ ਪੁੱਤ ਚਲੇ ਗਏ ਹੈ, ਉਹਨਾਂ ਦੀਆਂ ਨੌਜਵਾਨ ਵਿਧਵਾ ਹੈਗੀਆਂ, ਉਹਨਾਂ ਨੂੰ ਸਰਕਾਰ ਦੀ ਨੌਕਰੀ ਦੇਣੀ ਚਾਹੀਦੀ ਹੈ ਅਤੇ ਕਰੀਬ 50 ਲੱਖ ਰੁਪਈਆ ਹਰੇਕ ਬਜ਼ੁਰਗ ਨੂੰ ਦੇਣਾ ਚਾਹੀਦਾ ਮੁਆਵਜ਼ਾ। ਤਾਂ ਸਾਰਾ ਕੁਛ ਮੈਂ ਦੇਖਿਆ, 21 ਘਰਾਂ ਦੇ ਵਿੱਚ ਮੈਂ ਗਿਆ ਅਤੇ 21 ਬੰਦਿਆਂ ਦਾ ਆਪ ਖੁਦ ਸੰਸਕਾਰ ਕਰਾਇਆ ਹੈਗਾ।